ਮੈਂ ਕਿਹਾ ਜੇ ਹੁਣ ਕਿਸੇ ਦਾ ਵਿਆਹ ਆਵੇ ਤਾਂ ਭਈਏ ਨਹੀਂ ਆਵੇ ਬਰਾਤੇ, ਉਹ ਵੀ ਪੈਸੇ ਦੇ ਕੇ। ਸਾਡੇ ਪੰਜਾਬੀ ਕੋਈ ਮੁੰਡਾ ਨਹੀਂ ਰਹਿ ਗਿਆ ਹੁਣ ਇੱਧਰ।
ਲੱਗਦਾ ਕਿ ਹੌਲੀ ਹੌਲੀ ਇਹ ਰਿਸ਼ਤੇ ਖਤਮ ਹੋਈ ਜਾਂਦੇ, ਫਿਰ ਆਰਟੀਫੀਸ਼ੀਅਲ ਬਣਾਉਣੇ ਪੈਂਦੇ ਆ ਕਿ ਇਹਨੂੰ ਬਣਾ ਲਓ ਮਾਮਾ ਤਾਇਆ।
ਹੁਣ ਤਾਂ ਇਦਾਂ ਹੈ, ਪਤਾ ਕੀ ਆ, ਜੇ ਭਰਾਵਾਂ ਨੂੰ ਵੀ ਛੱਡ ਕੇ ਕੋਈ ਦੂਸਰਿਆਂ ਨੂੰ ਰਿਸ਼ਤੇਦਾਰ ਨੂੰ ਛੱਡ ਕੇ ਜਿਹੜਾ ਕੋਈ ਮਿਲਦਾ ਹੈ ਉਹ ਰਿਸ਼ਤੇਦਾਰ ਆ, ਨਹੀਂ ਤਾਂ ਬੇਕਾਰ ਆ।
ਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਨੇ ਕਿਹਾ ਕਿ ਚਾਹੀਦਾ ਸਿੱਖਾਂ ਨੂੰ ਪੰਜ ਪੰਜ ਬੱਚੇ ਤੁਸੀਂ ਪੈਦਾ ਕਰੋ ਤਾਂ ਜੋ ਅਸੀਂ ਸਾਂਭ ਲਵਾਂਗੇ, ਪਰ ਤੁਸੀਂ ਗਿਣਤੀ ਵਧਾਓ ਕਿਉਂਕਿ ਗਿਣਤੀ ਮੁੱਕੀ ਜਾਂਦੀ ਹੈ।
ਉਹ ਤਾਂ ਅੱਜ ਕੱਲ੍ਹ ਤਾਂ ਇੱਕ ਨਿਆਣੇ ਨੂੰ ਰੋਟੀ ਦੇਣੀ ਔਖੀ ਆ। ਤੂੰ
ਹਾਂ।
ਮਹਿੰਗਾਈ ਕਰਨ ਬੱਚਿਆਂ ਦੀ ਪੜ੍ਹਾਈ ਕਰਨੀ ਔਖੀ ਆ, ਬੱਚਿਆਂ ਦੇ ਖਰਚੇ ਪੂਰੇ ਕਰਨੇ ਔਖੇ ਆ, ਇਸ ਕਰਕੇ ਅਗਲਾ ਗਾਹਾਂ ਬੱਚਿਆਂ ਨੂੰ ਸੋਚਦਾ ਨਹੀਂ ਹੈ।
ਹੂੰ।
ਹਾਂ।
ਪੁਰਾਣੇ ਸਮੇਂ ਦੇ ਵਿੱਚ ਫਿਰ ਲੋਕ ਇੰਨੇ ਇੰਨੇ ਬੱਚੇ ਕਿੱਦਾਂ ਸੰਭਾਲ ਲੈਂਦੇ ਸੀ?
ਅੱਗੇ ਨਾ ਪਤਾ ਕੀ ਇੱਦਾਂ ਹੁੰਦੀ ਸੀ, ਅੱਗੇ ਹੁੰਦੇ ਘਰ ਦੇ ਪਸ਼ੂ ਹੁੰਦੇ ਸੀਗੇ, ਮੱਝਾਂ, ਉਹ ਪਾਲ ਕੇ ਉਹਦੇ ਨਾਲ ਇਹ ਨਾ ਉਹਨੇ ਸਾਰਦੇ ਰਹਿੰਦੇ ਸੀ, ਦਹੀਂ ਖਾ ਲਿਆ ਤੇ ਲੱਸੀ ਤੇ ਉਹਨਾਂ ਦੁੱਧ ਪੀ ਲਿਆ, ਉਹਨਾਂ ਸਾਰਦੇ, ਦਾ- ਦਾਲਾਂ ਸਬਜ਼ੀਆਂ ਨੂੰ ਵੀ ਨਹੀਂ ਕੋਈ ਦੇਖਦੇ ਹੁੰਦੇ ਸੀ ਪਹਿਲਾਂ।
ਅਕਸਰ ਸੁਣਦੇ ਆ ਕਿ ਕੁੜੀਆਂ ਨੇ ਲਵ ਮੈਰਿਜ ਕਰਾ ਲਈ, ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਮਾਂ ਜੀ ਡਰ ਹੁੰਦਾ ਸੀਗਾ, ਹੁਣ ਨਹੀਂ ਡਰ ਡੁਰ ਹੈ, ਹੁਣ ਤਾਂ ਬਸ ਗੱਲੇ ਹੀ ਖਾਲੀ ਦੀ।
ਪਹਿਲਾਂ ਡਰ ਹੁੰਦਾ ਸੀ?
ਹੁਣ ਅੱਜ ਕੱਲ੍ਹ ਕੁੜੀਆਂ ਵੀ ਇੱਦਾਂ ਆ, ਕੰਮ ਕਰਨ ਨੂੰ ਹੋਵੇ ਨਾ, ਇੱਕ ਹੋਵੇ ਕੱਪੜਾ ਕੁੱਪੜਾ ਵਧੀਆ ਪਾਉਣ ਲਈ ਹੋਵੇ, ਮੋਬਾਇਲ ਕੋਲ ਕੋਲ ਹੋਣਾ ਚਾਹੀਦਾ।
ਹੂੰ। ਹਾਂ।
ਫਿਰ ਕੁੜੀਆਂ ਨੂੰ ਇੱਕ ਐਕਟਿਵਾ ਚਾਹੀਦੀ ਆ ਤੇ ਜੇ ਤੇ ਆਵੇ ਜਾਵੇ, ਉਹਨੂੰ ਕੋਈ ਹੋਰ ਕੰਮ ਨਾ ਹੋਵੇ, ਰੋਟੀਆਂ ਨਾ ਪਕਾਉਣੀਆਂ ਮਿਲਣ, ਉਹ ਬ- ਬਣਿਆ ਹੋਇਆ ਬਰਗਰ ਮੰਗਾ ਲਓ, ਬਾਹਰੋਂ ਚੀਜ਼ਾਂ ਮੰਗਾ ਲਓ, ਇੱਦਾਂ ਦੇ।
ਹੂੰ।
ਮੇਰੇ ਮੁੰਡੇ ਚਾਰ ਆ, ਨੂੰਹਾਂ ਵੀ ਮੇਰੇ ਆਈਆਂ, ਪੋਤੇ ਵੀ ਹੈਗੇ ਆ, ਪੜੋਤੇ ਵੀ ਹੈਗੇ ਆ।
ਪੋਤੇ ਪੋਤੀਆਂ।
ਬਹਿੰਦੇ ਕਿੱਥੇ ਆ? ਉਹ ਤਾਂ ਕਹਿੰਦੇ ਬਾਪੂ ਅੱਜ ਮਰ ਜਾ, ਆ ਜਿਹੜਾ ਥੈਂ ਇਹ ਵੀ ਅਸੀਂ ਆਪਣੇ ਨਾਲ ਲਵਾਈਏ।
ਤੁਸੀਂ ਕਦੇ ਜ਼ੋਰ ਦਿੱਤਾ ਕਿ ਪੁੱਤ ਮੇਰੇ ਕੋਲ ਬੈਠ?
ਅਸੀਂ ਆਪਣੇ ਬੱਚਿਆਂ ਨੂੰ ਚੌਹਾਂ ਨੂੰ ਪੰਜਾਂ ਨੂੰ ਰੋਟੀ ਖਿਲਾਈ ਆਪ ਕੰਮ ਕਰਕੇ। ਹੁਣ ਇੱਕ ਪੇ ਨੂੰ ਰੋਟੀ ਦੇਣੀ ਔਖੀ ਹੋ ਗਈ। ਆਹ ਕੰਮ
ਜਿਹੜੇ ਪੰਜਾਬੀ ਛੱਡ ਕੇ ਹਿੰਦੀ ਇੰਗਲਿਸ਼ ਵੱਲ ਨੂੰ ਲੱਗੇ ਆ ਜਾਂ ਰੱਟ ਲਾਈ ਆ ਕਿ ਅਸੀਂ ਤਾਂ ਵੱਡੇ ਹੋ ਕੇ ਬਾਹਰ ਚੱਲ ਜਾਣਾ, ਉਹਨਾਂ ਨੂੰ ਸਮਝਾਈਏ ਕਿ ਪੰਜਾਬ ਦੇ ਵਿੱਚ ਅਸੀਂ ਤੁਹਾਡੇ ਕੋਲ ਵਾਂ, ਏਦਾਂ ਦੀਆਂ ਗੱਲਾਂ ਬਾਤਾਂ ਕਰਨ ਨੂੰ ਮਨ ਕਰਦਾ?
ਕਰਦਾ ਤਾਂ ਹੈਗਾ, ਜਦ ਉਹ ਬਹਿੰਦੇ ਨਹੀਂ ਸਾਡੇ ਕੋਲ, ਅਸੀਂ ਕੀ ਕਰੀਏ? ਬਹਿੰਦਾ ਹੀ ਨਹੀਂ ਸਾਡੇ ਕੋਲ। ਉਹ ਕਹਿੰਦੇ ਬੁੜਾ ਤਾਂ ਸਦਾਈ ਆ। ਹੁਣ ਉਹਦਾ ਭਗਵੰਤ ਮਾਨ ਚੰਗਾ ਆ, ਉਹਨੇ ਇੱਕ ਕੰਮ ਤੋਰਿਆ, ਕਹਿੰਦਾ ਜੇ ਕਿਸੇ ਨੂੰ ਪੈਨਸ਼ਨ ਲੱਗੀ, ਹੁਣ ਜਿੱਦਾਂ ਮੈਨੂੰ ਲੱਗੀ ਆ, ਨਿਆਣੇ ਰਾਹ 'ਚ ਖੋਲ ਲੈਂਦੇ ਆ। ਹੁਣ ਉਹ ਕਹਿੰਦਾ ਜਿੱਥੇ ਜੇ ਅੰਦਰ ਕੋੜੀ 'ਚ ਵੀ ਬਾਪੂ ਪਿਆ ਤਾਂ ਉੱਥੇ ਹੀ ਫੜਾਓ ਜਾ ਕੇ ਪੈਸੇ।
ਜਾਂ ਹੂੰ।
ਤੇ ਇੱਧਰ ਦੇਖ ਲਿਓ, ਕੋਠੀਆਂ ਘੱਟੋ ਘੱਟ ਨਹੀਂ ਪੰਜਾਹ ਕੋਠੀਆਂ ਖਾਲੀ ਪਈਆਂ ਹੋਈਆਂ, ਪੰਜਾਹ ਕੋਠੀਆਂ ਖਾਲੀ ਪਈਆਂ ਹੋਈਆਂ, ਵੀਹ ਵੀਹ ਤੀਹ ਤੀਹ ਖੱਤੇ ਘਰ ਦੇ ਆ, ਪਰ ਉਧਰ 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 ਗੁਲਾਮੀ ਕਰਦੇ ਆ, ਠੀਕ ਆ, ਇੱਧਰ ਕੋਈ ਰਹਿੰਦਾ ਨਹੀਂ।
ਹੂੰ। ਬਾਪੂ ਜੀ, ਕਿੰਨਾ ਕੁ ਫਰਕ ਦੇਖਦੇ ਹੋ ਅੱਜ ਦੇ ਸਮੇਂ ਤੇ ਉਹ ਪੁਰਾਣੇ ਸਮੇਂ ਦੇ ਵਿੱਚ? ਅੱਜ ਕੱਲ ਲੋਕ ਸੱਥਾਂ ਦੇ ਵਿੱਚ ਨਹੀਂ ਨਿਆਣੇ ਕਦੇ ਦਿਸਦੇ, ਬਜ਼ੁਰਗਾਂ ਦੇ ਵਿੱਚ ਬੈਠੇ ਨਹੀਂ ਕਦੇ ਦੇਖੇ, ਰਿਸ਼ਤੇ ਖਤਮ ਹੋ ਰਹੇ ਆ, ਇੱਕ ਪੁਰਾਣੇ ਪੰਜਾਬ ਦੀ ਤਸਵੀਰ ਜਿਹੜੀ ਬਦਲ ਰਹੀ ਹੈ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਸਹੀ ਲੱਗਦਾ?
ਨਹੀਂ, ਹਾਂਜੀ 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 ਹਾਂਜੀ। ਦੇਖੋ ਜੀ, ਅੱਗੇ ਜੇ ਕਿਸੇ ਦੇ ਵਿਆਹ ਵੀ ਹੋਵੇ ਤਾਂ ਕਹਿਣਾ ਚਲੋ ਮੰਜੇ ਟੱਲੇ ਇਕੱਠੇ ਕਰ ਲਓ। ਹੁਣ ਪੈਸੇ ਦਾ ਇੰਨਾ ਵੱਧ ਗਿਆ, ਕਹਿੰਦਾ ਪੈਸੇ ਫੜੋ ਗੱਦੇ ਲਾਇਆ, ਭਰਾ ਦੀ ਲੋੜ ਨਹੀਂ।
ਹੂੰ।
ਹੁਣ ਬਹੁਤ ਜ਼ਮਾਨਾ ਲੰਘ ਗਿਆ, ਹੁਣ ਅੱਗੇ ਵਾਲੀ ਗੱਲ ਹੈ ਨਹੀਂ।
ਹੂੰ। ਹੁਣ ਇੱਕ ਹੂੰ।
ਪਿਆਰ ਖਤਮ ਹੋ ਗਿਆ। ਹੁਣ ਜੇ ਕਿਸੇ ਉਹਦਾ ਆਪਣੇ ਪੇ ਨੂੰ ਕਹਿੰਦੇ ਜੇ ਬਰਾਤੇ ਜਾਣਾ ਚੱਲ, ਨਹੀਂ ਤਾਂ ਅਸੀਂ ਆਪੇ ਲੈ ਆਉਣੀ ਆ।
ਹੂੰ।
ਨਹੀਂ ਤਾਂ ਹੋਰ ਨਹੀਂ ਤਾਂ ਹੋਰ ਕਿਸੇ ਨੇ ਲੈ ਜਾਣਾ।
<laughs>
ਆਹ, ਨਹੀਂ ਉਹ ਪੁੱਛ ਲਾ ਦਾਦੋ ਨੂੰ।
ਅੱਛਾ, ਸਹੀ ਹੈ, ਸਹੀ ਹੈ।
ਪੁੱਛ ਲਾ। ਅਗਲੇ ਪੁੱਛਦੇ ਸੀਗੇ, ਕਹਿੰਦੇ ਵੀ ਬਾਪੂ ਨਹੀਂ ਆਇਆ। ਕਹਿੰਦਾ ਜੀ ਬਾਪੂ ਤਾਂ ਬਿਮਾਰ ਵਾ। ਉਹ ਜਿਹੜੇ ਕੁੜੀ ਵਾਲੇ ਪਤਾ ਕੀ ਕਹਿੰਦੇ?
ਪਹਿਲਾਂ ਹਾਂ
ਕਹਿੰਦੇ ਬਿਮਾਰ ਵਾ ਤਾਂ ਕੁੜੀ ਅਸੀਂ ਫੇਰ ਤੋਰਾਂਗੇ, ਪਹਿਲਾਂ ਬਾਪੂ ਨੂੰ ਦੇਖ ਕੇ ਆਈਏ।
ਹਾਂ।
ਜਾਂ ਬਾਪੂ ਨੂੰ ਦੇਖਣਗੇ, ਬਾਪੂ ਤੂੰ ਨਹੀਂ ਆਇਆ ਭਾਈ।
ਅੱਛਾ।
ਕਹਿੰਦਾ ਇਹਨੂੰ ਪੁੱਛੋ।
ਅੱਛਾ, ਕੀ ਕਾਰਨ ਮੰਨਦੇ ਹੋ ਕਿ ਪਹਿਲਾਂ ਜਿਹੜੇ ਬਜ਼ੁਰਗ ਸੱਥਾਂ ਦੇ ਵਿੱਚ ਬਹਿੰਦੇ ਸੀ, ਅੱਜ ਕੱਲ ਦੀ ਪੀੜ੍ਹੀ ਉੱਥੇ ਬਜ਼ੁਰਗਾਂ ਦੇ ਵਿੱਚ ਬਹਿਣਾ ਪਸੰਦ ਨਹੀਂ ਕਰਦੀ, ਕੀ ਕਰਦੀ ਹੈ?
ਨਹੀਂ ਕਰਦੀ, ਨਹੀਂ ਕਰਦੀ, ਕਰਦੀ ਨਹੀਂ ਹੈ ਹੁਣ।
ਗੱਲਾਂ ਹੀ ਨਹੀਂ।
ਹੈ ਕਿ ਬਜ਼ੁਰਗਾਂ ਦੇ ਵਿੱਚ ਹੁਣ ਬੱਚੇ ਜਿਹੜਾ ਬਹਿਣਾ ਹੀ ਪਸੰਦ ਨਹੀਂ ਕਰਦੇ, ਉਹਨਾਂ ਦੀਆਂ ਗੱਲਾਂ ਸੁਣਨੀਆਂ ਪਸੰਦ ਨਹੀਂ ਕਰਦੇ, ਕੀ ਕਾਰਨ ਮੰਨਦੇ ਹੋ?
ਹੁਣ ਕਾਰਨ ਇਹ ਮੋਬਾਇਲ ਆ ਗਿਆ ਨਾ, ਇੱਕ ਟੀ ਵੀ ਆ ਗਿਆ, ਤੇ ਇਸ ਕਰਕੇ ਉਹਦੇ ਨਾਲ ਹੀ ਜੁੜੇ ਰਹਿੰਦੇ ਆ ਮੋਬਾਇਲਾਂ ਦੇ ਨਾਲ, ਲੇਕਿਨ ਸਿਆਣੇ ਵਿੱਚ ਬੈਠਣਾ ਔਖਾ ਲੱਗਦਾ ਉਹਨਾਂ ਨੂੰ।
ਹੂੰ। ਜਦੋਂ ਪਹਿਲਾਂ ਪੁਰਾਣਾ ਪੰਜਾਬ ਸੀ, ਲੋਕ ਗੱਲਾਂ ਬਾਤਾਂ ਕਰਦੇ ਸੀ, ਪਿੰਡ ਦੀਆਂ ਗੱਲਾਂ, ਆਪਣੇ ਧੀਆਂ ਪੁੱਤਾਂ ਦੀਆਂ ਗੱਲਾਂ, ਪਰ ਉਹ ਰਿਸ਼ਤੇ ਵੀ ਹੁਣ ਖਤਮ ਹੁੰਦੇ ਜਾ ਰਹੇ ਆ।
ਹਾਂ, ਬਸ ਕਾਫੀ ਫਰਕ ਪੈ ਗਿਆ ਅੱਗੇ ਨੂੰ, ਚੇਂਜ ਹੋਈ ਰਿਹਾ ਕਾਫੀ।
ਹੂੰ। ਜਿੱਦਾਂ ਪਹਿਲਾਂ ਹੁੰਦੇ ਸੀ ਐਨੇ ਐਨੇ ਬੱਚੇ ਹਨਾ, ਅੱਜ ਕੱਲ ਹੁੰਦਾ ਵਾ ਇੱਕ।
ਹਾਂਜੀ ਹਾਂਜੀ। ਇੱਕ।
ਹੁਣ ਅ, ਅੱਗੇ ਵੱਡਾ ਹੋਊਗਾ, ਵਿਆਹ ਹੋਊਗਾ, ਅੱਗੇ ਵੀ ਮੰਨ ਲਓ ਇੱਕੋ ਹੀ ਟੱਕਰ ਗਿਆ, ਫਿਰ ਕੌਣ ਬਣੇਗਾ ਮਾਮਾ, ਕੌਣ ਬਣੇਗੀ ਮਾਸੀ, ਕੌਣ ਹੋਊਗੀ ਤਾਇਆ ਚਾਚਾ?
ਹਾਂਜੀ। ਹੁਣ ਤਾਂ ਜ਼ਮਾਨਾ ਬਹੁਤ ਖਰਾਬ ਆ। ਸਾਡੇ ਜੀ ਬੰਦੇ ਸਾਰੇ ਬਾਹਰ ਜਾਈ ਜਾਂਦੇ ਆ।
ਹੂੰ।
ਉਹ ਪਰਲੇ ਪਾਸੇ ਸੋਲਾਂ ਦੇ ਗੁਰਦੁਆਰੇ ਕੋਲ ਮੈਂ ਰਹਿਣਾ। ਮੈਂ ਕਿਹਾ ਜੇ ਹੁਣ ਕਿਸੇ ਦਾ ਵਿਆਹ ਆਵੇ ਤਾਂ ਭਈਏ ਦੇ ਆਵੇ ਬਰਾਤੇ, ਉਹ ਵੀ ਪੈਸੇ ਦੇ ਕੇ।
ਹੂੰ।
ਸਾਡੇ ਪੰਜਾਬੀ ਕੋ ਮੁੰਡਾ ਨਹੀਂ ਰਹਿ ਗਿਆ ਹੁਣ ਇੱਧਰ।
ਲੱਗਦਾ ਫਿਰ ਜਿਹੜੇ ਬੱਚੇ ਹੁੰਦੇ ਉਹ ਤਾਂ ਬਾਹਰ ਚੱਲ ਜਾਂਦੇ ਆ।
ਚਲੇ ਗਏ, ਹੁਣ ਕੀ ਰਹਿ ਗਿਆ?
ਹੂੰ।
ਕੁਛ ਵੀ ਨਹੀਂ।
ਹੂੰ।
ਅਸੀਂ ਤਾਂ ਕਹਿੰਦੇ ਗਾਹਾਂ ਨਿਆਣੇ ਵਿਆਹੁਣੇ ਘਰੇ ਕਿੱਦਾਂ ਕਰਨੀ ਆ।
ਹੂੰ।
ਬਹੁਤ।
ਇੱਕ ਇੱਕ ਅ, ਖਾਲਸਾ ਜੀ ਆ, ਹਰਨਾਮ ਸਿੰਘ ਖਾਲਸਾ, ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਨੇ ਕਿਹਾ ਕਿ ਚਾਹੀਦਾ ਸਿੱਖਾਂ ਨੂੰ ਪੰਜ ਪੰਜ ਬੱਚੇ ਤੁਸੀਂ ਪੈਦਾ ਕਰੋ ਤਾਂ ਜੋ ਅਸੀਂ ਸਾਂਭ ਲਵਾਂਗੇ, ਪਰ ਤੁਸੀਂ ਗਿਣਤੀ ਵਧਾਓ ਕਿਉਂਕਿ ਗਿਣਤੀ ਮੁੱਕੀ ਜਾਂਦੀ ਆ।
ਉਹ ਤਾਂ ਅੱਜ ਕੱਲ੍ਹ ਤਾਂ ਇੱਕ ਨਿਆਣੇ ਨੂੰ ਰੋਟੀ ਦੇਣੀ ਔਖੀ ਆ, ਤੂੰ ਪੰਜ ਕਹਿਣ ਡਈ ਆ।
<laughs>
ਇੱਕ ਨੂੰ ਰੋਟੀ ਬੜੀ ਦੇਣੀ ਔਖੀ ਆ।
ਮਹਿੰਗਾਈ ਬਹੁਤ ਆ ਨਾ, ਮਹਿੰਗਾਈ ਕਾਰਨ ਬੱਚਿਆਂ ਦੀ ਪੜ੍ਹਾਈ ਕਰਨੀ ਔਖੀ ਆ, ਬੱਚਿਆਂ ਦੇ ਖਰਚੇ ਪੂਰੇ ਕਰਨੇ ਔਖੇ ਆ।
ਹਾਂ। ਹੂੰ। ਹੂੰ।
ਇਸ ਕਰਕੇ ਅਗਲਾ ਗਾਹਾਂ ਬੱਚਿਆਂ ਦੀ ਸੋਚਦਾ ਨਹੀਂ ਹੈਗਾ।
ਹੂੰ।
ਹੁਣ ਜਿਹੜੇ ਬੱਚੇ ਵੀ ਆ, ਇੱਧਰ ਰੁਜ਼ਗਾਰ ਹੈ ਨੀਗਾ ਕੋਈ, ਨਾ ਨੌਕਰੀ ਆ, ਨਾ ਕੋਈ ਦੂਸਰਾ ਹੋਰ ਕੰਮ ਆ।
ਹੂੰ। ਹੂੰ।
ਇਸ ਕਰਕੇ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ।
ਹੂੰ।
ਬਾਹਰ ਜਾ ਕੇ ਹੁਣ ਜੇ ਉੱਧਰ ਨਹੀਂ ਬਾਹਰ ਜਾਂਦੇ ਤਾਂ ਫਿਰ ਇੱਧਰ ਔਖਾ ਹੁੰਦਾ, ਇੱਧਰ ਕੰਮੇ ਨਹੀਂ ਮਿਲਦਾ ਹੈਗਾ ਸਾਰੇ। ਨ- ਕੋਈ ਨਸ਼ੇ ਪੱਤੇ ਮਗਰ ਲੱਗੀ ਜਾਂਦਾ, ਕੋਈ ਉੱਦਾਂ ਹੀ ਮੋਬਾਈਲਾਂ ਮਗਰ ਲੱਗੀ ਜਾਂਦਾ, ਕੋਈ ਕੰਮ ਹੀ ਹੈ ਨਹੀਂ ਗੇ ਇਸ ਕਰ- ਹਾਂਜੀ।
ਹੂੰ। ਤੇ ਪੁਰਾਣੇ ਸਮੇਂ ਦੇ ਵਿੱਚ ਫਿਰ ਲੋਕ ਇੰਨੇ ਇੰਨੇ ਬੱਚੇ ਕਿੱਦਾਂ ਸੰਭਾਲ ਲੈਂਦੇ ਸੀ?
ਅੱਗੇ ਨਾ ਪਤਾ ਕੀ ਇੱਦਾਂ ਹੁੰਦੀ ਸੀ, ਅੱਗੇ ਹੁੰਦੇ ਘਰ ਦੇ ਪਸ਼ੂ ਹੁੰਦੇ ਸੀਗੇ, ਮੱਝਾਂ, ਉਹ ਪਾਲ ਕੇ ਉਹਦੇ ਨਾਲ ਇਹ ਹੈ ਨਾ ਉਹਨੇ ਸਾਰਦੇ ਰਹਿੰਦੇ ਸੀ, ਦਹੀਂ ਖਾ ਲਿਆ ਤੇ ਲੱਸੀ ਤੇ ਉਹਨਾਂ ਦੁੱਧ ਪੀ ਲਿਆ, ਉਹਨਾਂ ਸਾਰਦੇ ਦਾ- ਦਾਲਾਂ ਸਬਜ਼ੀਆਂ ਨੂੰ ਵੀ ਨਹੀਂ ਕੋਈ ਦੇਖਦੇ ਹੁੰਦੇ ਸੀ ਪਹਿਲਾਂ।
ਹੂੰ। ਹੂੰ।
ਛੇ ਸੌ ਰੁਪਈਏ ਨਾਲ
ਹੂੰ।
ਹਾਂਜੀ, ਤੇ ਉਹਦੇ ਨਾਲ ਕਾ ਕੇ ਪਰਿਵਾਰ ਉੱਦਾਂ ਹੀ ਚੱਲਦਾ ਰਹਿੰਦਾ ਸੀ, ਖਰਚੇ ਨਹੀਂ ਨਾ ਕੱਪੜਾ ਚੱਜ ਨਾਲ ਹੁੰਦਾ ਸੀ।
ਦਿਹਾੜੀ ਨਾਲ ਦਾ।
ਹੂੰ।
ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਨਿਆਣੇ ਵੀ ਹੁੰਦੇ ਸੀ, ਉਹ ਵੀ ਨੰਗੇ ਹੀ।
ਹੂੰ।
ਉਹਨੇ ਕੱਛੀ ਵੀ ਨਹੀਂ ਹੁੰਦੇ ਸੀਗੇ।
ਹੂੰ
ਹੁਣ ਉਹ ਜ਼ਮਾਨਾ ਚੇਂਜ ਆ ਗਿਆ, ਹੁਣ ਤਾਂ ਨੈਪੀਆਂ ਲਾਉਂਦੇ ਛੋਟੇ ਬੱਚਿਆਂ ਦੇ ਵੀ, ਚੰਗਾ ਨੀ ਲੱਗਦਾ ਨੈਪੀ ਲਾਓ ਇਹਦੇ।
ਹੂੰ ਹੂੰ
ਫਿਰ ਇੱਦਾਂ ਅੱਗੇ ਇੱਦਾਂ ਵੀ ਗੰਦ ਸੀਗੇ, ਕਿੰਨੀਆਂ ਮੱਖੀਆਂ ਹੁੰਦੀਆਂ ਸੀਗੀਆਂ, ਇੰਨੀ ਗੰਦਗੀ ਹੁੰਦੀ ਸੀਗੀ।
ਹੂੰ
ਹੁਣ ਕਾਫੀ ਕਿੰਨਾ ਫਰਕ ਪੈ ਗਿਆ, ਉਹ ਵੀ ਸਹੂਲਤ ਵਧੀਆ ਹੋ ਗਈ ਨਾ, ਗੱਲ ਇਹ ਆ ਗਾਹਾਂ ਗਾਹਾਂ।
ਲੱਗਦਾ ਕਿ ਹੌਲੀ ਹੌਲੀ ਇਹ ਰਿਸ਼ਤੇ ਖਤਮ ਹੋਈ ਜਾਂਦੇ, ਫਿਰ ਆਰਟੀਫਿਸ਼ੀਅਲ ਬਣਾਉਣੇ ਪੈਂਦੇ ਆ ਕਿ ਇਹਨੂੰ ਬਣਾ ਲਓ ਮਾਮਾ ਤਾਇਆ।
ਹੁਣ ਤਾਂ ਇੱਦਾਂ ਹੈ, ਪਤਾ ਕੀ ਆ, ਜੇ ਭਰਾਵਾਂ ਨੂੰ ਵੀ ਛੱਡ ਕੇ ਕੋਈ ਦੂਸਰਿਆਂ ਨੂੰ ਰਿਸ਼ਤੇਦਾਰ ਨੂੰ ਛੱਡ ਕੇ ਜਿਹੜਾ ਕੋਈ ਮਿਲਦਾ ਉਹ ਰਿਸ਼ਤੇਦਾਰ ਆ, ਨਹੀਂ ਤਾਂ ਬੇਕਾਰ ਆ ਸਮਝ ਲਓ।
ਮਾਮਾ
ਹੂੰ
ਅਤੇ ਉਹ ਅਗਲਾ ਕਹਿੰਦਾ ਜੇ ਅਗਲਾ ਆ ਗਿਆ ਠੀਕ ਹੈ, ਨਹੀਂ ਤਾਂ ਚੁੱਪ ਕਰਕੇ ਵਿਆਹ ਕਰ ਲਓ ਜਾਂ ਕੋਈ ਪ੍ਰੋਗਰਾਮ ਕਰ ਲਓ, ਸਰ ਜਾਂਦਾ, ਇੱਦਾਂ ਸਰ ਜਾਂਦਾ ਆ।
ਹੂੰ ਅੱਜ ਕੱਲ ਤਾਂ ਬਾਪੂ ਜੀ ਅਗਰ ਪਿੰਡਾਂ ਦੀ ਗੱਲ ਕਰੀਏ ਤਾਂ ਅਸੀਂ ਅਕਸਰ ਸੁਣਦੇ ਹਾਂ ਕਿ ਕੁੜੀਆਂ ਨੇ ਲਵ ਮੈਰਿਜ ਕਰਾ ਲਈ, ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਮਾਜੀ ਨੇ। ਹਾਂਜੀ, ਡਰ ਹੁੰਦਾ ਸੀਗਾ, ਹੁਣ ਨਹੀਂ ਡਰ ਡੁਰ ਹੈ, ਹੁਣ ਤਾਂ ਬਸ ਗੱਲਾਂ ਹੀ ਖਤਮ ਹੋਈ ਗਈ ਆ।
ਪਹਿਲਾਂ ਡਰ ਹੁੰਦਾ ਸੀ? ਹੂੰ
ਪਹਿਲਾਂ ਤਾਂ ਜੇ ਕਿਸੇ ਨਾਲ ਨਾ ਕੁੜੀ ਨਾਲ ਕੋਈ ਗੱਲਬਾਤ ਕਰ ਲੈਂਦੇ ਹੁੰਦੇ ਸੀ, ਅਗਲੇ ਕਹਿੰਦੇ ਇਹ ਬੰਦਾ ਵਧੀਆ ਨਹੀਂ, ਉਹਦਾ ਤਾਂ ਮੂੰਹ ਕਾਲਾ ਕਰ ਦਿੰਦੇ ਸੀ, ਪੰਚਾਇਤ ਕਰ ਦਿੰਦੀ ਹੁੰਦੀ ਸੀਗੀ ਵੀ ਦੂਸਰੇ ਨੂੰ ਬਾਹਰ ਕੱਢੋ, ਤੇ ਗਾਹਾਂ ਕਰਕੇ ਗਾਹਾਂ ਕੋਈ ਬੱਚਾ ਇੱਦਾਂ ਸੋਚਦਾ ਵੀ ਨਾ ਸੀ।
ਹੂੰ ਹੂੰ
ਹੁਣ ਤਾਂ ਆਮ ਸਿੱਧੀਆਂ ਗੱਲਾਂ ਕਰਨ ਲੱਗ ਪਏ, ਫੋਨਾਂ 'ਤੇ ਕਰਨ ਲੱਗ ਪਏ, ਹੁਣ ਪਿੰਡਾਂ ਦੇ ਪਿੰਡ ਵਿੱਚ ਵਿਆਹ ਵੀ ਹੋਣ ਲੱਗ ਪਿਆ, ਇੱਦਾਂ ਦਾ ਕੰਮ ਚੱਲ ਪਿਆ।
ਹੂੰ ਹੂੰ ਹੂੰ
ਅੱਗੇ ਸ਼ਹਿਰਾਂ 'ਚ ਸੀਗਾ, ਹੁਣ ਪਿੰਡਾਂ 'ਚ ਵੀ ਚੱਲ ਪਿਆ, ਇਹ ਕੰਮ ਆ ਗਿਆ।
ਹੂੰ ਲੱਗਦਾ ਕਿ ਕਿਤੇ ਨਾ ਕਿਤੇ ਅ, ਬੱਚੇ ਜਿਹੜੇ ਨੈਗੇਟਿਵ ਹੁੰਦੇ ਜਾ ਰਹੇ ਆ ਹਨਾ, ਬੱਚਿਆਂ ਦਾ ਰੁਝਾਨ ਜਿਹੜਾ ਮੋਬਾਈਲਾਂ ਵੱਲ ਨੂੰ, ਹੋਰ ਘੁੰਮਣ ਫਿਰਨ ਵੱਲ ਨੂੰ, ਐਸ਼ ਪ੍ਰਸਤੀ ਵੱਲ ਨੂੰ ਪੈ ਗਿਆ। ਕੀ ਲੱਗਦਾ ਕਿ ਮਾਪੇ ਸਮਝਾਉਣ ਦੇ ਵਿੱਚ ਅਸਮਰੱਥ ਆ ਕਿ ਜਾਂ ਬੱਚੇ ਸੁਣਦੇ ਹੀ ਨਹੀਂ?
ਇੱਦਾਂ ਨਾ ਬੱਚੇ ਪਤਾ ਕੀ ਆ, ਬੱਚਿਆਂ ਨੂੰ ਆਪੇ ਸਾਰਾ ਪਤਾ ਆ ਹੁਣ, ਕਿਉਂ ਬੱਚੇ ਆਪਣੀ ਪੜ੍ਹਾਈ ਕਰਦੇ, ਉੱਦਾਂ ਤਾਂ ਬੱਚੇ ਵਧੀਆ ਹੁਣ ਅੱਗੇ ਨੂੰ ਬਹੁਤ ਕਾਫੀ ਅਗਲੇ ਦਿਮਾਗ ਵੀ ਕੰਮ ਕਰਦੇ ਆ।
ਹੂੰ ਹੂੰ
ਲੇਕਿਨ ਗੱਲ ਇਹ ਆ, ਜਦੋਂ ਮੋਬਾਇਲ ਆ ਜਾਂਦਾ ਫਿਰ ਮੋਬਾਇਲ ਵੱਲ ਧਿਆਨ ਜ਼ਿਆਦਾ ਆ ਜਾਂਦਾ ਆ, ਟੀ ਵੀ ਵੱਲ ਜ਼ਿਆਦਾ ਆ ਜਾਂਦਾ ਆ, ਬਾਕੀ ਗੱਲਾਂ ਘੱਟ ਜਾਂਦਾ ਕੰਮ।
ਹੂੰ ਹੂੰ
ਹੁਣ ਅੱਜ ਕੱਲ੍ਹ ਕੁੜੀਆਂ ਵੀ ਇੱਦਾਂ ਆ, ਕੰਮ ਕਰਨ ਨੂੰ ਹੋਵੇ ਨਾ, ਇੱਕ ਹੋਵੇ ਕੱਪੜਾ ਕੁਪੜਾ ਵਧੀਆ ਪਾਉਣ ਲਈ ਹੋਵੇ, ਅਤੇ ਉਹਨਾਂ ਦੂਆ ਮੋਬਾਇਲ ਕੋਲ ਕੋਲ ਹੋਣਾ ਚਾਹੀਦਾ।
ਹੂੰ ਹਾਂ
ਫਿਰ ਕੁੜੀਆਂ ਨੂੰ ਐਕ ਐਕਟੀਵਾ ਚਾਹੀਦੀ ਆ ਕਿ ਜੇ ਤੇ ਆਵੇ ਜਾਵੇ, ਉਹਨੂੰ ਕੋਈ ਹੋਰ ਕੰਮ ਨਾ ਹੋਵੇ, ਰੋਟੀਆਂ ਨਾ ਪਕਾਉਣੀਆਂ ਮਿਲਣ, ਉਹ ਬ ਬਣਿਆ ਹੋਇਆ ਬਰਗਰ ਮੰਗਾ ਲਓ, ਬਾਹਰੋਂ ਚੀਜ਼ਾਂ ਮੰਗਾ ਲਓ, ਇੱਦਾਂ ਦੀ ਸਹੂਲਤ ਹੋਵੇ।
ਹੂੰ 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 ਹੁਣ ਹੁਣ ਐ ਵੀ ਹੁੰਦਾ ਕਿ ਕਿਤੇ ਨਾ ਕਿਤੇ ਕੁੜੀਆਂ ਸੋਚਦੀਆਂ ਕਿ ਅ, ਰਿਸ਼ਤਾ ਇਦਾਂ ਦਾ ਹੋਵੇ, ਨਾ ਦਰਾਣੀ ਹੋਵੇ ਨਾ ਜਠਾਣੀ, ਨਨਾਣ ਵੀ ਨਾ ਹੋਵੇ, ਕੱਲਾ ਮੁੰਡਾ ਮਿਲ ਜਾਵੇ, ਮਾਂ ਵੀ ਜੇ ਮਰੀ ਹੋਵੇ ਤਾਂ ਵਧੀਆ ਵਾ।
ਇਹ ਤਾਂ ਚਲੋ ਅਗਲੇ ਸੋਚਣੀ ਹੁੰਦੀ, ਸਾਰਿਆਂ ਦੀ ਤਾਂ ਨਹੀਂ ਹੁੰਦੀ ਇੱਦਾਂ, ਕਿਸੇ ਕਿਸੇ ਦੀ ਸੋਚਣੀ ਹੁੰਦੀ ਆ ਵੀ ਨਾ ਸਾਨੂੰ ਸੱਸ ਕਹੇ ਨਾ ਵਾਸਤਾ, ਜੇ ਕਹਿੰਦੀ ਆ ਰੋ ਚੁੱਪ ਕਰਕੇ ਗੱਲ ਚੱਲ ਜਾਂਦੀਆਂ, ਇਹ ਕੰਮ ਹੋ ਜਾਂਦਾ।
ਹਾਂ ਹੂੰ ਪਹਿਲਾਂ ਕਹਿੰਦੇ ਹੁੰਦੇ ਸੀ ਸਾਦੇ ਵਿਆਹ ਸਾਦੇ ਭੋਗ, ਹਨਾ?
ਹਾਂਜੀ,
ਅੱਜ ਕੱਲ ਤਾਂ ਭੋਗ ਤੇ ਵਿਆਹ ਦੋਨੇ ਸਾਦੇ ਤੋਂ ਵੀ ਉਲਟ ਹੋ ਗਏ ਆ।
ਮੈਂ ਚਲੇ ਗਿਆ ਇੱਥੇ, ਵਿਆਹ ਸੀ ਸਾਡੇ, ਇੱਕ ਤੇਰੇ ਵਰਗੀ ਕੁੜੀ ਸੀਗੀ, ਉਹਦੇ ਕੋਲ ਪਰਸ ਫੜਿਆ ਸੀ ਆ ਬੈਗ ਜਿਹਾ।
ਜੀ।
ਮੈਂ ਕਿਹਾ ਖਰੇ ਇਹ ਚ ਪੈਸੇ ਹੋਣੇ ਆ।
ਹੂੰ
ਮੈਂ ਕਿਹਾ ਪੁੱਤ ਦਿਖਾਲੀ ਤਾਂ, ਜਦ ਦੇਖਿਆ ਉਹਦੇ ਵਿੱਚ ਪਤਾ ਕੀ ਆ, ਪਾਊਡਰ ਦੀ ਸ਼ੀਸ਼ੀ। ਮੈਂ ਕਿਹਾ ਖਰਿਆ ਪੈਸੇ ਹੋਣੇ ਆ। ਆ ਪੰਚ ਨਾਲ ਗੱਲ ਕਰੋ ਹੁਣ ਤੁਸੀਂ, ਆ ਪੰਚ ਸਾਹਿਬ ਬੈਠੇ ਸਾਡੇ।
ਨਹੀਂ ਨਹੀਂ ਵਧੀਆ।
ਵਧੀਆ ਗੱਲ ਕਰਦਾ ਕਰਦਾ ਕਰਦਾ।
ਨਹੀਂ, ਸਹੀ ਗੱਲ ਕੀਤੀ ਆ ਤੁਸੀਂ, ਹੁੰਦਾ ਵਾ।
ਸੱਚੀ ਗੱਲ ਵਾ ਇਹ।
ਹੂੰ
ਤੇ ਮੈਂ ਕਿਹਾ ਖਰੇ ਪੈਸੇ ਹੋਣੇ ਇਹਦੇ ਕੋਲ, ਜਦ ਦੇਖਿਆ ਤਾਂ ਆ ਉਰਾ ਪਰਾ ਜਿਹਾ ਹੁਣ ਰੱਖਿਆ।
ਹੂੰ
ਦੱਸੋ, ਮੈਂ ਮੱਥਾ ਟੇਕਿਆ, ਮੈਂ ਕਿਹਾ ਚੰਗਾ ਪੁੱਤ, ਰਾਜੀ ਰਹਿ।
ਹੂੰ।
ਹੋਰ ਕੀ।
ਬਾਪੂ ਜੀ, ਤੁਹਾਡੇ ਘਰ ਦੇ ਵਿੱਚ ਕਿੰਨੇ ਕੁ ਬੱਚੇ ਆ?
ਮੇਰੇ ਮੁੰਡੇ ਚਾਰ ਆ, ਨੋਹਾਂ ਵੀ ਮੇਰੇ ਆਈਆਂ, ਪੋਤੇ ਵੀ ਹੈਗੇ ਆ, ਪੜੋਤੇ ਵੀ ਹੈਗੇ ਆ।
ਹੂੰ। ਪੋਤੇ ਪੋਤੀਆਂ? ਹੂੰ ਹੂੰ।
ਆਹੋ।
ਬੈਠਦੇ ਤੁਹਾਡੇ ਕੋਲ?
ਮੈਂ ਉੱਥੇ ਗੱਲ ਫੇਰ ਆ ਗਏ, ਬਹਿੰਦੇ ਤੇਰੇ ਕੋਲ ਬਹਿੰਦੇ ਕਿੱਥੇ ਆ?
ਹਾਂ
ਉਹ ਤਾਂ ਕਹਿੰਦੇ ਬਾਪੂ ਅੱਜ ਮਰ ਜਾ, ਆ ਜਿਹੜਾ ਥੈਂ ਇਹ ਵੀ ਅਸੀਂ ਆਪਣੇ ਨਾਲ ਲਵਾਈਏ।
ਹਾਂ।
ਬਸ ਹੁਣ ਗੱਲਾਂ ਖਤਮ ਆ।
ਬਸ ਤੁਸੀਂ ਕਦੇ ਜ਼ੋਰ ਦਿੱਤਾ ਕਿ ਪੁੱਤ ਮੇਰੇ ਕੋਲ ਬੈਠ?
ਅਸੀਂ ਆਪਣੇ ਬੱਚਿਆਂ ਨੂੰ ਚੌਹਾਂ ਨੂੰ ਪੰਜਾਂ ਨੂੰ ਰੋਟੀ ਖਿਲਾਈ ਆਪ ਕੰਮ ਕਰਕੇ, ਹੁਣ ਇੱਕ ਪੇ ਨੂੰ ਰੋਟੀ ਦੇਣੀ ਔਖੀ ਹੋ ਗਈ।
ਹੂੰ ਹੂੰ ਹੂੰ।
ਆਹ ਕੰਮ ਆ। ਪੰਜ ਸਾਹਿਬ ਕਰ ਲਾ ਹੁਣ ਤੂੰ ਵੀ।
ਕਰ ਕਰ ਤੂੰ।
ਕਦੇ ਕਦੇ
ਨਹੀਂ ਤੂੰ ਹਾਂਜੀ
ਪੰਜ
ਕਦੇ ਮਨ ਕਰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਆਪਣੀ ਕੋਲ ਬਿਠਾਈਏ, ਜਿਹੜੇ ਪੰਜਾਬੀ ਛੱਡ ਕੇ ਹਿੰਦੀ ਇੰਗਲਿਸ਼ ਵੱਲ ਨੂੰ ਲੱਗੇ ਆ ਜਾਂ ਰੱਟ ਲਾਈ ਆ ਕਿ ਅਸੀਂ ਤਾਂ ਵੱਡੇ ਹੋ ਕੇ ਬਾਹਰ ਚੱਲ ਜਾਣਾ, ਉਹਨਾਂ ਨੂੰ ਸਮਝਾਈਏ ਕਿ ਪੰਜਾਬ ਦੇ ਵਿੱਚ ਅਸੀਂ ਤੁਹਾਡੇ ਕੋਲ ਵਾਂ, ਐਦਾਂ ਦੀਆਂ ਗੱਲਾਂ ਬਾਤਾਂ ਕਰਨ ਨੂੰ ਮਨ ਕਰਦਾ?
ਸਾਡਾ ਕਰਦਾ ਤਾਂ ਹੈਗਾ, ਜਦੋਂ ਬਹਿੰਦੇ ਨਹੀਂ ਸਾਡੇ ਕੋਲ ਅਸੀਂ ਕੀ ਕਰੀਏ?
ਹੂੰ ਹੂੰ
ਬਹਿੰਦਾ ਹੀ ਨਹੀਂ ਸਾਡੇ ਕੋਲ।
ਹੂੰ।
ਉਹ ਕਹਿੰਦੇ ਬੁੜਾ ਤਾਂ ਸਦਾਈ ਆ।
ਅੱਛਾ, ਏਦਾਂ ਬਜ਼ੁਰਗਾਂ ਨੂੰ ਕਿਹਾ ਜਾਂਦਾ?
ਹਾਂਜੀ ਹਾਂਜੀ।
ਹੂੰ
ਹੁਣ ਉਹਦਾ ਭਗਵੰਤ ਮਾਨ ਚੰਗਾ ਆ, ਉਹਨੇ ਇੱਕ ਕੰਮ ਤੋਰਿਆ, ਕਹਿੰਦਾ ਜੇ ਕਿਸੇ ਨੂੰ ਪੈਨਸ਼ਨ ਲੱਗੀ, ਹੁਣ ਜਿੱਦਾਂ ਮੈਨੂੰ ਲੱਗੀ ਆ, ਨਿਆਣੇ ਰਾਹ 'ਚ ਖੋਲ ਲੈਂਦੇ ਆ।
ਹੂੰ ਹੂੰ ਹੂੰ
ਹੁਣ ਉਹ ਕਹਿੰਦਾ ਜਿੱਥੇ ਜੇ ਅੰਦਰ ਕੋੜੀ 'ਚ ਵੀ ਬਾਪੂ ਪਿਆ ਤਾਂ ਉੱਥੇ ਹੀ ਫੜਾਓ ਜਾ ਕੇ ਪੈਸੇ।
ਹੂੰ
ਆ ਹੁਣ ਇਦਾਂ ਕਰਦੇ, ਅੱਗੇ ਨਾ ਸੀ ਇਦਾਂ।
ਹੂੰ
ਅੱਗੇ ਤਾਂ ਨਿਆਣੇ ਕਹਿੰਦੇ ਫੜਾ ਦੇ ਰੇ ਆ, ਤੈਨੂੰ ਪੰਦਰਾਂ ਸੌ ਮਿਲ ਗਿਆ।
ਹੂੰ।
ਹੁਣ ਨਹੀਂ।
ਅੱਛਾ, ਹੋਰ ਕੋਈ ਗੱਲ ਦੱਸੋ, ਪੁਰਾਣੇ ਪੰਜਾਬ ਦੇ ਵਿੱਚ ਐਦਾਂ ਹੁੰਦਾ ਸੀ ਪਰ ਅੱਜ ਕੱਲ ਬਦਲ ਚੁੱਕਾ ਵਾ ਸਭ ਕੁਝ।
ਹਾਂ ਜੀ, ਸਭ ਕੁਝ ਬਦਲ ਗਿਆ ਹੁਣ।
ਕੋਈ ਗੱਲਬਾਤ ਦੱਸੋ ਐਦਾਂ ਦੀ।
ਗੱਲਬਾਤ ਬਾਅਦ ਚ ਤੂੰ ਹੀ ਦੱਸ ਦੇ, ਅਸੀਂ ਤਾਂ ਕੁੜੀ ਨਾਲ ਕਰਦੇ ਹੀ ਆ ਨਾ, ਤੂੰ ਪਿੰਡ ਦਾ ਪੰਚ ਤੂੰ ਕਰਦਾ।
ਦੱਸ ਦਾ ਤੂੰ ਤੂੰ ਸਿਆਣਾ, ਤੂੰ ਹੀ ਸਿਆਣਾ, ਦੱਸੀ ਚੱਲ।
ਹਾਂ ਹਾਂ, ਦੱਸੋ ਕੀ ਮਨ ਦੇ ਵਿੱਚ ਆਉਂਦਾ? ਪੁਰਾਣਾ ਪੰਜਾਬ ਬਦਲੀ ਜਾਂਦਾ ਵਾ, ਲੋ- ਬੱਚੇ ਬਾਹਰ ਜਾਈ ਜਾਂਦੇ ਆ, ਇੱਥੇ ਕੋਈ ਬਚ ਨਹੀਂ ਰਿਹਾ। ਫਿਰ ਆਪਾਂ ਕਹਿੰਦੇ ਕਿ ਪ੍ਰਵਾਸੀ ਆ ਗਏ, ਉਹ ਕਮਾਈ ਜਾਂਦੇ, ਜਦ ਅਸੀਂ ਇੱਥੇ ਰਹਿਣਾ ਹੀ ਨਹੀਂ ਆ, ਫਿਰ ਕਿੱਦਾਂ ਪੰਜਾਬੀ ਇੱਥੇ ਬਚਣਗੇ?
ਹਾਂਜੀ ਹਾਂਜੀ, ਸਹੀ ਆ। ਜਿੱਦਾਂ ਅੱਜ ਕੱਲ੍ਹ ਇਹ ਮਾਹੌਲ ਚੱਲਿਆ, ਅੱਜ ਕੱਲ੍ਹ ਜਿਹਦੇ ਕੋਲ ਮੋਬਾਇਲ ਆ ਨਾ, ਬਸ ਮੋਬਾਇਲ ਤੇ ਹੀ ਆ ਸਾਰਾ ਕੁਛ।
ਹੂੰ
ਮਾਂ ਪਿਓ ਭਾਵੇਂ ਖੂਹ 'ਚ ਜਾਵੇ,
ਹੂੰ
ਹਾਂਜੀ,
ਕਿਉਂਕਿ ਮਾਂ ਪਿਓ ਤਾਂ ਕੋਲ ਬੈਠੇ ਹੁੰਦੇ ਆ, ਮ- ਬੱਚੇ ਜਿੱਦਾਂ ਮੋਬਾਇਲ ਲੈ ਕੇ ਬਸ ਆਪਣੀ ਇੱਦਾਂ ਮੋਬਾਇਲ 'ਤੇ।
ਹੈਲੋ, ਆਉਣਾ ਆਉਣਾ, ਠੀਕ ਹੈ।
ਹੂੰ
ਮਾਪੇ ਹਾਕਾਂ ਵੀ ਮਾਰੀ ਜਾਂਦੇ ਆ, ਪੁੱਤ ਆਹ ਕੰਮ ਕਰਦੇ, ਪਰ ਕਿੱਥੇ ਮਾ ਉਹ ਤਾਂ ਬਸ ਮੋਬਾਇਲ 'ਚ ਹੀ ਖੁੱਝੇ ਹੋਆ।
ਹੂੰ। ਮਾਪੇ ਕਹਿੰਦੇ ਪਾਣੀ ਦਾ ਗਲਾਸ ਲਿਆ ਦੇ, ਕਹਿੰਦੇ ਆਪੇ ਹੀ।
ਨਾ ਜੀ ਨਾ, ਪਾਣੀ ਪੂਣੀ ਕੋਈ ਨਹੀਂ, ਪਾਣੀ
ਹੂੰ
ਉਹਨਾਂ ਨੂੰ ਉਹਨਾਂ ਨੂੰ ਪਿਲਾ ਦਿਓ।
ਪੂਣੀ ਕੋਈ ਨਹੀਂ, ਬਸ ਉਹ ਮੋਬਾਇਲ ਆਪਣੇ ਮੋਬਾਇਲ 'ਤੇ ਹੀ ਆ।
ਹੂੰ
ਉਹਨੇ ਤਾਂ ਮੋਬਾਇਲ ਦੇਖਦੇ ਦੇਖਦੇ ਕਹਿਣਾ, ਮੰਮੀ ਆਹ ਪਾਣੀ ਦਾ ਗਲਾਸ ਦੇਈਂ।
ਹੂੰ
ਮਾਂ ਨੇ ਪਾਣੀ ਦੇ ਦੇਣਾ ਆ, ਪਰ ਬੱਚੇ ਨੇ ਨਹੀਂ ਉੱਠ ਕੇ ਪਾਣੀ ਦੇਣਾ।
ਹੂੰ। ਲੱਗਦਾ ਮੋਬਾਈਲਾਂ ਨੇ ਰਿਸ਼ਤੇ ਜਿਹੜੇ ਸਾਰੇ ਤੋੜ ਕੇ ਰੱਖ ਦਿੱਤੇ ਆ।
ਹਾਂਜੀ ਹਾਂਜੀ, ਤੋੜ ਤੇ ਸਾਰੇ ਰਸਤੇ ਤੋੜ ਤੋੜ ਦਿੱਤੇ ਆ।
ਹੂੰ
ਇੱਕ ਤੋੜ ਵੀ ਤੇ ਇੱਕ ਜੋੜ ਵੀ ਦਿੱਤੇ।
ਹੂੰ
ਉਹ
ਹੂੰ
ਹਾਂ
ਪੁੱਛੋ ਕਿੱਦਾਂ?
ਹੂੰ। ਆਨਲਾਈਨ।
ਜੇ ਕੋਈ ਕਿਸੇ ਨਾਲ ਨਹੀਂ ਗੱਲ ਕਰਦਾ ਨਾ, ਉਹ ਫੇਸਬੁੱਕ ਚਲਾ ਲੈਂਦਾ ਜਾਂ ਦੂਆ ਕੋਈ ਚਲਾ ਲੈਂਦਾ ਚੈਨਲ, ਉਹ ਨਾਲ ਦੇਖ ਲੈਂਦਾ, ਕਿਸੇ ਜ਼ਰੂਰਤ ਹੀ ਨਹੀਂ ਪੈਂਦੀ ਹੈਗੀ।
ਹੂੰ। ਅੱਜ ਕੱਲ ਤਾਂ ਕਹਿੰਦੇ ਦੁੱਖ ਦੱਸਣ ਲਈ ਵੀ ਲੋਕ ਸਟੇਟਸ ਹੀ ਪਾ ਦਿੰਦੇ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਇੱਦਾਂ ਹੀ।
ਹੈ।
ਹੁਣ ਮੈਨੂੰ ਮੈਂ ਹੁਣ ਮੈਨੂੰ ਫੋਨ ਆਇਆ, ਕਹਿੰਦੇ ਚਾਹ ਪੀ ਲਓ ਆ ਕੇ।
ਹਾਂਜੀ, ਸਹੀ।
ਮੋਬਾਇਲ ਦਾ ਇੰਨਾ ਵੀ ਫਾਇਦਾ ਹੋ ਗਿਆ, ਹੁਣ ਮੈਂ ਜਾ ਕੇ ਚਾਹ ਪੀ ਲੈਣੀ ਆ।
ਮਤਲਬ ਸਾਰੀ ਜਿਹੜੀ ਇਨਫੋਰਮੇਸ਼ਨ ਆ ਮੋਬਾਈਲ ਤੇ ਮਿਲ ਜਾਂਦੀ ਆ।
ਹਾਂਜੀ ਹਾਂਜੀ, ਪਰ ਮੋਬਾਈਲ ਜਿਹੜਾ ਹੈ ਇਹ ਬਣਿਆ ਪਤਾ ਕਿਸ ਕੰਮ ਲਈ ਸੀਗਾ? ਕਈ ਮੋ- ਮੋਬਾਈਲ ਤੇ ਬਿਜ਼ਨਸ ਚਲਾਉਂਦੇ ਆ।
ਹੂੰ ਹੂੰ
ਕਈ ਬਿਜ਼ਨਸ ਚਲਾਉਂਦੇ ਆ। ਜਿੱਦਾਂ ਹੁਣ ਮੈਂ ਖੁਦ ਆ, ਜਿੱਦਾਂ ਮੇਰੇ ਕੋਲ ਮੋਬਾਈਲ ਆ, ਮੈਂ ਮੋਬਾਈਲ ਚਲਾਉਂਦਾ ਆ, ਉਹ ਮੈਂ ਬਿਜ਼ਨਸ ਦੇ ਤੌਰ ਤੇ ਵਰਤਦਾ ਆ।
ਹੂੰ ਹੂੰ ਹੂੰ
ਮੈਂ ਇਹ ਤੋਂ ਪੈਸੇ ਕਮਾਉਂਦਾ ਮੈਂ। ਪਰ ਕਈ ਆ ਉਹ ਸਿਰਫ ਗੇਮਾਂ ਬਸ ਜਾਂ ਸਟੇਟਸ ਦੇਖੀ ਜਾਣੇ ਆ ਤੇ ਜਾਂ ਫੇਰ ਉਹ
ਹੂੰ ਹੂੰ ਮਤਲਬ ਜਿਹੜੀਆਂ ਨਵੀਆਂ ਚੀਜ਼ਾਂ ਸਾਡਾ ਵਿਕਾਸ ਕਰਨ ਦੇ ਲਈ ਆਈਆਂ, ਉਹ ਸਾਨੂੰ ਆਪਣੇ ਪਿਛੋਕੜ ਨਾਲੋਂ ਤੋੜ ਰਹੀਆਂ ਵਾ।
ਹਾਂ, ਤੋੜ ਰਹੀਆਂ ਜੀ, ਤੋੜ ਰਹੀਆਂ, ਹਾਂ।
ਸਹੀ ਆ ਬਦਲਣਾ ਕਿ ਨਹੀਂ?
ਬਦਲਣਾ ਚਾਹੀਦਾ, ਪਰ ਇਦਾਂ ਨਹੀਂ, ਇਦਾਂ ਨਹੀਂ ਵੀ ਆਪਣੇ ਮਾਪੇ ਨੂੰ ਭੁੱਲ ਜਾਓ ਤੇ ਆਪਾਂ ਜਿੱਦਾਂ ਹਾਂ ਪੰਜਾਬ ਭੁੱਲ ਜਾਓ, ਬਾਹਰ ਚੱਲ ਜਾਓ।
ਹੂੰ ਹੂੰ ਪੰਜਾਬ ਭੁੱਲ ਜਾਓ, ਬਾਹਰ ਚਲ ਹੂੰ
ਹੁਣ ਬਾਹਰ ਜਾਂਦੇ ਆ, ਹੁਣ ਆਪਾਂ ਜ਼ਿਮੀਂਦਾਰਾਂ ਦੀ ਗੱਲ ਲਾ ਲਈਏ, ਜ਼ਿਮੀਂਦਾਰਾਂ ਦੇ ਬੱਚੇ ਬਾਹਰ ਜਾਂਦੇ ਆ, ਉਹਨਾਂ ਕੋਲ ਇੱਧਰ ਪੰਦਰਾਂ ਪੰਦਰਾਂ ਵੀਹ ਵੀਹ ਖੱਤੇ ਉਹਨਾਂ ਕੋਲ ਆ।
ਹੂੰ ਹੂੰ
ਠੀਕ ਆ, ਜਾਂ ਖੱਤਾ ਵੇਚ ਕੇ ਜਾਂ ਦੋ ਖੱਤੇ ਵੇਚ ਕੇ ਉਹ ਬਾਹਰ ਜਾਂਦੇ ਆ।
ਹੂੰ
ਬਾਹਰ ਉਹ ਜਾ ਕੇ ਕਿਸੇ ਦੇ ਅੰਡਰ ਕੰਮ ਕਰਦੇ ਆ, ਅੰਡਰ ਕੰਮ ਕਰਦੇ ਆ।
ਹੂੰ
ਇੱਥੇ ਉਹ ਆਪਣਾ ਖੁਦ ਸਰਦਾਰੀ ਕਰਦੇ ਆ।
ਹੂੰ
ਜ਼ਮੀਨ ਜ਼ਮੀਨ ਵੇਚ ਕੇ ਬਾਹਰ ਜਾਂਦੇ ਆ, ਬਾਹਰ ਜਾ ਕੇ ਕਿਸੇ ਦੇ ਅੰਡਰ ਕੰਮ ਕਰਦੇ ਆ, ਠੀਕ ਆ, ਗੁਲਾਮੀ ਕਰਦੇ ਆ।
ਹੂੰ
ਇੱਥੇ ਉਹਨਾਂ ਦੀ ਆਪਣੀ ਸਰਦਾਰੀ ਆ, ਉਹਨੇ ਥੱਲੇ ਬੰਦੇ ਕੰਮ ਕਰਦੇ ਆ।
ਹੂੰ
ਪਰ ਜਿਹਦੇ ਕੋਲ ਜ਼ਮੀਨ ਹੈਗੀ ਆ, ਜਿੱਦਾਂ ਪੰਦਰਾਂ ਵੀਹ ਖੱਤੇ ਹੈਗੇ ਆ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ।
ਹੂੰ ਮਤਲਬ ਆਪਣਾ ਸਭ ਕੁਝ ਹੁੰਦੇ ਹੋਏ ਵੀ ਲੋਕ ਉੱਥੇ ਜਾ ਕੇ ਚਾਕਰੀ ਕਰਨਾ ਪਸੰਦ ਕਰਦੇ ਆ।
ਹਾਂ। ਹਾਂਜੀ ਹਾਂਜੀ, ਇਹ ਤਾਂ ਗੱਲ ਹੈ। ਹਾਂ, ਰਿਸ਼ਤੇ ਖਤਮ ਹੋ ਗਏ।
ਰਿਸ਼ਤੇ ਖਤਮ ਹੋ ਮਾਮਾ ਨਹੀਂ ਬਚਿਆ।
ਹੁਣ ਸਾਡੇ ਇੱਧਰ ਦੇਖ ਲਿਓ, ਕੋਠੀਆਂ ਘੱਟੋ ਘੱਟ ਨਹੀਂ ਪੰਜਾਹ ਕੋਠੀਆਂ ਖਾਲੀ ਪਈਆਂ ਹੋਣੀਆਂ, ਪੰਜਾਹ ਕੋਠੀਆਂ ਖਾਲੀ ਪਈਆਂ ਹੋਣੀਆਂ, ਵੀਹ ਵੀਹ ਤੀਹ ਤੀਹ ਖੱਤੇ ਕਰਦੇ ਆ, ਪਰ ਉਧਰ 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 ਗੁਲਾਮੀ ਕਰਦੇ ਆ।
ਹੂੰ ਹੂੰ
ਠੀਕ ਆ, ਇੱਧਰ ਕੋਈ ਰਹਿੰਦਾ ਨਹੀਂਗਾ, ਇੱਧਰ ਵੇਚ ਕੇ ਜਾਈ ਜਾਂਦੇ ਆ।
ਹਾਂ ਮੈਡਮ, ਇਦਾਂ ਆ, ਜਿੱਦਾਂ ਨਾ ਇੱਥੇ ਹੁਣ ਆਪਾਂ ਕੰਮ ਕਰਨ ਜਾਂਦੇ ਆ, ਆਪਾਂ ਜਿਹੜਾ ਕੋਈ ਵੀ ਕੋਈ ਸ਼ੁਰੂ ਕਰ ਲਿਆ, ਉਹ 'ਚ ਪੰਦਰਾਂ ਹਜ਼ਾਰ ਦਸ ਹਜ਼ਾਰ ਕੰਮ ਦੇ ਮਸੀਂ ਮਿਲਣੇ ਆ। ਆਹ ਕੁੜੀਆਂ ਆ, ਆਹ ਕੋਈ ਦੁਕਾਨਾਂ ਤੇ ਲੱਗੀਆਂ ਸੱਤ ਹਜ਼ਾਰ ਤੇ, ਕੋਈ ਅੱਠ ਹਜ਼ਾਰ ਤੇ, ਕੋਈ ਪੰਜ ਹਜ਼ਾਰ ਤੇ ਲੱਗੀਆਂ ਆ।
ਹੂੰ
ਲੇਕਿਨ ਜੋ ਬਾਹਰ ਕ- ਜਿਹੜੀ ਕੈਨੇਡਾ ਚਲ ਜਾਂਦੀ, ਅਮਰੀਕਾ ਚਲ ਜਾਂਦੀ, ਇੰਗਲੈਂਡ ਚਲ ਜਾਂਦੀਆਂ, ਉਹਨਾਂ ਨੂੰ ਦੋ ਦੋ ਲੱਖ ਰੁਪਇਆ ਬਣਾ ਲੈਂਦੀਆਂ।
ਹੂੰ
ਇਹ ਦੱਸੋ, ਇੱਥੇ ਵਧੀਆ ਜਾਂ ਉੱਥੇ ਵਧੀਆ?
ਹੂੰ
ਇਹ ਤਾਂ ਬਾਹਰ ਹੀ ਵਧੀਆ ਹੋਇਆ।
ਜੀ
ਇੱਥੇ ਇਹਦੇ ਬੱਚੇ ਦੀ ਕੋਈ ਵੈਲਿਊ ਨਹੀਂ ਹੈਗੀ।
ਹੂੰ
ਕਿਉਂ ਬੱਚੇ ਬ- ਦੂਆ ਪੰਜ ਸੱਤ ਹਜ਼ਾਰ ਨਾਲ ਕੀ ਬਣਦਾ ਆਪਣਾ, ਉਹਦੇ ਪੂਰਾ ਨਹੀਂ ਆਉਂਦਾ ਹੈਗਾ।
ਅਸੀਂ ਇਹ- ਇਸ ਗੱਲ ਤੇ ਚਰਚਾ ਕਰ ਰਹੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇ ਮੁੱਕ ਰਹੇ ਆ, ਮਾਮਾ ਨਹੀਂ ਬਚਿਆ ਕਹਿਣ ਨੂੰ, ਤਾਇਆ ਚਾਚਾ ਨਹੀਂ ਬਚਿਆ, ਮਾਸੀਆਂ ਨਹੀਂ ਬਚੀਆਂ। ਲੋਕ ਕਹਿੰਦੇ ਆ ਕਿ ਇੱਕ ਬੱਚਾ ਸਹੀ ਆ, ਪਰ ਇਹਦੇ ਨਾਲ ਲੱਗਦਾ ਨਹੀਂ ਕਿ ਅੱਗੇ ਜਾ ਕੇ ਕਿਹਨੂੰ ਵਿਆਹਾਂ ਤੇ ਸੱਦਣਗੇ, ਕਿੱਥੋਂ ਸਰੀਕਾ ਬਣਾਉਣਗੇ, ਇਹ ਚੀਜ਼ਾਂ ਖਤਮ ਹੋ ਜੂਗੀਆਂ?
ਨਾ ਜੀ ਨਾ, ਹੁਣ ਕਿੱਥੇ ਵਿਆਹ ਤੇ ਹੁਣੇ ਮਾਹੌਲ ਇਦਾਂ ਦਾ ਹੋਇਆ ਆ।
ਹੂੰ।
ਹੁਣ ਅੱਜ ਕੱਲ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਬੱਚਾ ਵਿਆਹ ਕਰਕੇ ਆਉਂਦਾ ਆ।
ਹੂੰ
ਅੱਜ ਕੱਲ ਇਹ ਖਤਮ, ਅੱਜ ਕੱਲ ਕੋਈ ਚਾਚਾ ਤਾਇਆ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂਗਾ।
ਹੂੰ।
ਅੱਜ ਕੱਲ੍ਹ ਬੱਚੇ ਕੋਈ ਨਹੀਂ ਕਿਸੇ ਨੂੰ ਸਮਝਦਾ ਹੈਗਾ।
ਅੱਗੇ ਵਿਆਹਾਂ ਤੇ ਦੋ ਦਿਨ ਪਹਿਲਾਂ ਹੀ ਸੱਦੇ ਦਿੱਤੇ ਜਾਂਦੇ ਸੀ, ਨੈਣ ਜਾਂਦੀਆਂ ਸੀ।
ਦੋ ਦਿਨ ਪਹਿਲਾਂ, ਮਹੀਨਾ ਮਹੀਨਾ ਪਹਿਲਾਂ ਢੋਲ ਵੱਜਦੇ ਹੁੰਦੇ ਸੀ, ਗਿੱਧੇ ਚ ਵੱਜਦੇ ਹੁੰਦੇ ਸੀ।
ਹਾਂ।
ਰਾਤ ਨੂੰ ਜਿੱਦਾਂ ਕਹਿਣਾ ਚਲੋ ਜੀ ਉਹਨਾਂ ਦੇ ਗਾਉਣ ਚੱਲ ਜਾਓ, ਬੁੜੀਆਂ ਗਾਉਣ ਆਉਂਦੀਆਂ ਸੀ, ਬੰਦੇ ਇੱਦਾਂ ਬੈਠਦੇ ਸਾਰੇ ਇੱਦਾਂ।
ਹੂੰ ਹੂੰ
ਹੁਣ ਤਾਂ ਅੱਜ ਕੱਲ੍ਹ ਵਿਆਹ ਦੇ ਵਿੱਚ ਦੇਖ ਲਿਓ, ਜਦੋਂ ਮਿਲਣੀ ਹੁੰਦੀ ਹੈ ਨਾ, ਅੱਗੇ ਮਿਲਣੀ ਦੇ ਕਰਕੇ ਕਾਫੀ ਜਿੱਦਾਂ ਰਸ਼ ਹੁੰਦਾ ਸੀਗਾ, ਕਾਫੀ ਰੇ- ਕੋਈ ਵੀ ਆਂਢ ਗੁਆਂਢ ਕਹਿਣਾ ਚਲੋ ਜੀ ਸਾਰੇ ਜੀ ਮਿਲਣੀ ਤੇ ਜ਼ਰੂਰ ਜਾਣਾ ਆ।
ਹੂੰ ਹੂੰ ਹਾਂ
ਠੀਕ ਆ। ਹੁਣ ਅੱਜ ਕੱਲ੍ਹ ਦੇਖ ਲਿਓ ਮਿਲਣੀ ਦੇ ਵਿੱਚ ਮਿਲਣੀ ਦੇ ਵਿੱਚ ਵੱਧ ਤੋਂ ਵੱਧ ਜਿੱਦਾਂ ਪੰਜ ਸੱਤ ਦਸ ਕੁ ਜਣੇ ਹੁੰਦੇ ਆ।
ਹੂੰ ਹੂੰ ਜਿਹੜਾ ਪੱਗ ਫਿਰ ਅਗਲੇ ਦਿਨ ਹੋਣਾ, ਉਹ ਵੀ ਉਦਣ ਹੀ ਕਰਨ ਲੱਗ ਗਿਆ ਲੋਕ, ਇੱਕੋ ਹੀ ਦਿਨ ਖਤਮ ਸਾਰਾ ਕੁਝ।
ਹੂੰ ਹਾਂਜੀ, ਸਾਰਾ ਹਾਂ ਸਾਰਾ ਕੁਛ ਇੱਕ ਇੱਕੋ ਦਿਨ।
ਖਰਚੇ ਘਟਾ ਦਿੰਦੇ ਨੇ
ਹੁਣ ਮਹਿੰਗਾਈ ਹੋ ਗਈ ਨਾ ਜ਼ਿਆਦਾ, ਮਹਿੰਗਾਈ ਜ਼ਿਆਦਾ ਹੋ ਗਈ ਆ।
ਹਾਂ।
ਉਹਨਾਂ, ਖਰਚੇ ਘਟਾਉਂਦੇ ਆ।
ਉਹਨਾਂ ਹਾਂ ਖਰਚੇ ਘਟਾਉਂਦੇ ਆ। ਅੱਜ ਕੱਲ੍ਹ ਟਾਈਮ ਹੈ ਨਹੀਂ ਕਿਸੇ ਕੋਲ ਵੀ ਅੱਜ ਕੱਲ੍ਹ।
ਹੂੰ ਹੂੰ
ਅੱਜ ਕੱਲ੍ਹ ਅਗਲਾ ਕਹਿੰਦਾ ਬਸ ਆਪਣਾ ਦੇਖੋ ਬਸ।
ਹੋਰ ਕੋਈ ਗੱਲਬਾਤ ਪੁਰਾਣੇ ਪੰਜਾਬ ਦੀ ਜਿਹੜੀ ਤੁਹਾਨੂੰ ਲੱਗਦੀ ਹੋਵੇ?
ਪੁਰਾਣੇ ਪੰਜਾਬ ਦੀ ਬਸ ਪ- ਹੁਣ ਪ- ਹੈ ਨਹੀਂ।
ਹੂੰ ਅੱਛਾ, ਪਹਿਲਾਂ ਬੱਚੇ ਜਿਹੜੇ ਆ ਅ, ਖੇਡਦੇ ਹੁੰਦੇ ਸੀ, ਅਸੀਂ ਖੁਦ ਜਦੋਂ ਛੋਟੇ ਹੁੰਦੇ ਸੀ ਨਾ, ਕਿੰਨੀਆਂ ਖੇਡਾਂ ਹੁੰਦੀਆਂ ਸੀ, ਪਰ ਜਿੱਦਾਂ ਜਿੱਦਾਂ ਸਮਾਂ ਬਦਲਦਾ ਜਾ ਰਿਹਾ ਵਾ, ਉਹ ਖੇਡਾਂ ਵੀ ਕਿਤੇ ਨਾ ਕਿਤੇ ਖਤਮ ਹੋ ਚੁੱਕੀਆਂ ਵਾ।
ਹਾਂਜੀ ਹਾਂਜੀ, ਖੇਡਾਂ ਖਤਮ ਵੀ ਹੋਈ ਜਾਂਦੀਆਂ ਜਿੱਦਾਂ, ਪਰ ਹੁਣ ਪਿੰਡਾਂ ਵਾਲੇ ਕਰਾਉਂਦੇ ਨਹੀਂ ਖੇਡਾਂ।
ਹੂੰ
ਹੁਣ ਪਿੰਡਾਂ ਵਾਲੇ ਕਰਾਉਂਦੇ ਨਹੀਂ ਹੈਗੇ। ਹੁਣ ਤਾਂ ਜਿੱਦਾਂ ਜਿਹਦੇ ਕੋਲ ਪੈਸਾ ਆ, ਜਿੱਦਾਂ ਜਿਸ ਪਿੰਡ ਤੋਂ ਪੈਸਾ ਜਾਂ ਐਨ ਆਰ ਆਈ ਕੋਲ ਪੈਸਾ ਆ, ਬਾਹਰਲੇ ਆ, ਉਹੀ ਆ ਕੇ ਖੇਡਾਂ ਖੂਡਾਂ ਕਰਾਉਂਦੇ ਆ।
ਹੂੰ ਹੂੰ ਹੂੰ
ਹੋਰ ਉੱਦਾਂ ਕੋਈ ਨਹੀਂ ਖੇਡਾਂ ਖੂਡਾਂ ਕਰਾਉਂਦਾ। ਅੱਗੇ ਤਾਂ ਹਰ ਇੱਕ ਪਿੰਡ ਵਿੱਚ ਖੇਡ ਖੂਡ ਹੁੰਦੀ ਸੀਗੀ, ਕਬੱਡੀ ਹੁੰਦੀ ਸੀ, ਖੋ ਖੋ ਹੁੰਦੀ ਸੀ, ਲੜਕੀਆਂ ਦੇ ਮੈਚ ਸਾਰੇ ਇੱਦਾਂ ਹੁੰਦੇ ਸੀ।
ਹੂੰ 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 ਬਾਪੂ ਜੀ, ਕੋਈ ਹੋਰ ਗੱਲ ਯਾਦ ਆਉਂਦੀ ਆ?
ਪਰ ਹੁਣ ਅੱਜ ਕੱਲ੍ਹ ਹੈ ਨਹੀਂ ਖੇਡਾਂ ਖੂਡਾਂ ਦਾ।
ਨਹੀਂ ਜੀ, ਕੋਈ ਗੱਲ ਨਹੀਂ ਜੀ।
ਹੁਣ ਅੱਕ ਗਏ ਆ?
ਅੱਕ ਗਏ।
ਹੁਣ ਬਸ ਇਹ ਆ ਕਿ ਉਮਰ ਕੱਟ ਲਈਏ ਜਿੰਨੀ ਬਚੀ ਆ।
ਹਾਂ, ਮੈਂ ਤਾਂ ਆਪਣੇ ਮੇਰੇ ਮੁੰਡੇ ਦਾ ਵਿਆਹ ਸੀਗਾ, ਸਹੁਰਾ ਮੇਰਾ ਕਹਿੰਦਾ ਆਪਣੇ ਭਰਾਵਾਂ ਨਹੀਂ ਸੱਦਣਾ, ਗੁੱਸੇ ਹੋਇਆ।
ਹਾਂ
ਮੈਂ ਕਿਹਾ ਟਾਈਮ ਜਾਣਾ ਤਾਂ ਚੱਲ ਲਓ, ਨਹੀਂ ਤਾਂ ਮੈਂ ਭਈਆ ਲੈ ਜਾਣਾ ਦਿਹਾੜੀ ਤੇ, ਮੈਂ ਨਹੀਂ ਕਰਾ ਦਊਂ।
ਹੂੰ ਹਾਂ।
ਬਸ ਆਹ ਕੰਮ ਹੋਇਆ ਹੁਣ ਤਾਂ।
ਹੁਣ ਹੁਣ ਜਦੋਂ ਬੈਠੇ ਹੁੰਦੇ ਹੋ ਫਿਰ ਕੀ ਗੱਲਾਂ ਬਾਤਾਂ ਕਰਦੇ ਹੋ?
ਬਸ ਇਹੀ ਸਿਆਣੀਆਂ ਸਿਆਣੇ ਸਿਆਣੀਆਂ ਗੱਲਾਂ ਕਰਦੇ ਆ।
ਹਾਂ।
ਅੱਜ ਕੱਲ੍ਹ ਦੇ ਮੁੰਡੇ ਤਾਂ ਇਹੀ ਆ, ਫੋਨ ਤੇ ਲਾ ਲੈਂਦੇ ਆ, ਕਿੱਥੇ ਆ, ਬਸ ਆਹ ਹੀ ਕੁੜੀਆਂ ਦਾ ਕੰਮ ਆ।
ਹੂੰ ਹੂੰ
ਗੱਲ ਖਤਮ ਹੋਣ ਤੋਂ ਪੁੱਤ।
ਅੱਛਾ, ਤੁਹਾਡੇ ਤੋਂ ਬਾਅਦ ਤਾਂ ਸਾਨੂੰ ਏਦਾਂ ਵੀ ਬੋਹੜ ਥੱਲੇ, ਪਿੱਪਲ ਥੱਲੇ ਬੈਠਾ ਕੋਈ ਕਦੇ ਦਿਸਣਾ ਨਹੀਂ।
ਹਾਂ, ਇਹ ਤਾਂ ਗੱਲ ਠੀਕ ਆ, ਬਹਿਣਾ ਕਹਿਣ ਉੱਥੇ।
ਹੂੰ ਹੂੰ ਫਿਰ ਇਹ ਤਾਂ ਖਾਲੀ ਹੋ ਜਾਊਗੇ।
ਤਾਂ ਦੋ ਬੰਦੇ ਪਰਲੇ ਪਾਸਿਓਂ ਆ ਗਏ ਪਿੰਡ ਦੇ।
ਅ, ਸੋ ਬਿਲਕੁਲ ਸਮਾਂ ਜਿਹੜਾ ਬਦਲਦਾ ਜਾ ਰਿਹਾ, ਰਿਸ਼ਤੇ ਵੀ ਮੁੱਕਦੇ ਜਾ ਰਹੇ ਆ, ਬੱਚਿਆਂ ਦੇ ਕੋਲ ਆਪਣੇ ਬਜ਼ੁਰਗਾਂ ਦੇ ਕੋਲ ਬੈਠਣ ਦਾ ਕੋਈ ਸਮਾਂ ਨਹੀਂ ਰਿਹਾ।
ਆ ਲੈ ਇਹ ਬੁੜੇ ਆਏ ਆ।
ਹੋਰ ਬਹੁਤ ਸਾਰੀਆਂ ਚੀਜ਼ਾਂ ਬਦਲਦੀਆਂ ਜਾ ਰਹੀਆਂ। ਬੱਚੇ ਅੱਗੇ ਜਾ ਕੇ ਕਿਹਨਾਂ ਨੂੰ ਮਾਮੇ ਚਾਚੇ ਬਣਾਉਣਗੇ, ਉਹ ਵੀ ਚੀਜ਼ਾਂ ਇੱਕ ਸੋਚਣ ਵਾਲਾ ਸਵਾਲ ਖੜਾ ਕਰ ਦਿੰਦੀਆਂ ਵਾ। ਤੁਸੀਂ ਕੀ ਸੋਚਦੇ ਹੋ, ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ।